ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇਖੋ ਯਸ਼ ਨੂੰ <laughs> ਤਿਆਰ ਕਰਨ ਦੇ ਆ, ਕਿੱਦਾਂ ਉਹਦੇ ਲਾ ਕੇ ਕਲਿੱਪ ਵਗੈਰਾ।
ਰਬੜ ਬੈਂਡ ਛੋਟੇ ਕੁੜੀਆਂ ਵਾਲੇ।
ਛੋਟੇ ਕੁੜੀਆਂ ਨੇ ਰਬੜ ਬੈਂਡ ਲਾ ਕੇ ਕੁੜੀ ਬਣਾ ਕੇ ਉਹਨੂੰ ਵੇਖਣ ਲੱਗੇ ਆ।
ਇਹ ਸਾਡੀ ਕੁੜੀ ਹੈ ਛੋਟੀ ਜਿਹੀ।
ਚੁੱਪ ਕਰਕੇ ਬੈਠਾ ਹੈ, ਉਹਨੂੰ ਕੁਛ ਨਹੀਂ ਪਤਾ ਲੱਗਣ ਦਿਆ ਕਿ ਮੇਰੇ ਨਾਲ ਕੀ।
ਪਤਾ ਹੈ ਉਹਨੂੰ।
ਅੱਛਾ, ਉਹਨੂੰ ਪਤਾ ਵਾ।
ਉਹਨੇ ਵੇਖ ਲਿਆ ਹੈ।
ਅੱਛਾ, ਉਹਨੇ ਵੇਖ ਲਿਆ, ਉਹਨੂੰ ਪਤਾ ਵੀ ਹੈ, ਪਰ ਫਿਰ ਵੀ ਚੁੱਪ ਕਰਕੇ ਬੈਠਾ ਵਾ, ਆਪਣਾ ਤਿਆਰ ਹੋਣ ਦਿਆ ਵਾ। ਪਰ ਉਹਨੂੰ ਆਪਣੇ ਹਿਸਾਬ ਨਾਲ ਲੱਗਣ ਦਿਆ ਵਾ ਕਿ ਮੈਨੂੰ ਮੇਰੀ ਜੂੜੇ ਵਗੈਰਾ ਹੀ ਦੇ ਹਿਸਾਬ ਨਾਲ ਚੱਲਣ ਦਿਆ ਕੰਮ। ਯਸ਼, ਕੀ ਹੋਣ ਦਿਆ ਯਸ਼? ਆਹਾ, ਹੌਲੀ ਹੌਲੀ ਬਈ, ਹੌਲੀ, ਚੀਕਾਂ ਨਹੀਂ ਮਰਵਾਉਣੀਆਂ ਨੇ।
ਅੱਛਾ, ਨਹੀਂ ਕਰਦੀ, ਨਹੀਂ ਕਰਦੀ, ਨਹੀਂ ਕਰਦੀ।
ਓਹੋ ਵੇ, ਗੁੱਸਾ ਚੜ੍ਹ ਗਿਆ ਜਿਹਨੂੰ ਵਿੱਚ ਹੀ। ਯਸ਼, ਕੀ ਕਰਨ ਦੇ ਮੰਮੀ ਤੇਰੇ ਨਾਲ?
ਅੱਛਾ ਚੱਲ, ਨਹੀਂ ਕਰਦੀ। ਅੱਛਾ।
ਮੰਮੀ ਤੇ ਜ਼ਿਆਦਾਤਰ ਐਕਸਪੈਰੀਮੈਂਟ ਹੀ ਕਰਦੀ ਰਹਿੰਦੀ ਯਸ਼ ਤੇ।
ਮੈਂ ਸਾਰਿਆਂ ਦੇ
ਯਸ਼ ਖੁਸ਼ ਹੋਏ, ਖੁਸ਼ ਹੋਏ ਕਰਾਉਂਦੇ ਆ, ਖੁਸ਼ ਹੋ ਗਏ।
ਹੈ ਜਪਲੀਨ ਦਾ ਸਿਰ ਵਾਹੁਣਾ ਮੈਂ ਸ਼ਾਮੀ।
ਅੱਛਾ, ਨਾਲ ਦੇ ਬੰਨੇ ਗੁਆਂਢੀ ਹੈ ਜੀ, ਉਹਨਾਂ ਦੀ ਲੜਕੀ ਹੈ ਤੇ ਹਜੇ ਉਹਦਾ ਵੀ ਸਿਰ ਵਾਹੁਣਾ। ਇਸੇ ਤਰ੍ਹਾਂ ਹੀ ਇਹਦੀ ਸਾਰੀ ਉਹ ਆਪਣੀ ਬੇਟੀ ਨੂੰ ਇੱਧਰ ਭੇਜ ਦਿੰਦੇ ਆ ਤੇ ਉਹਦੀ ਮੰਮੀ ਕੋਲ ਨਹੀਂ ਇਸ ਤਰ੍ਹਾਂ ਹੁੰਦਾ ਤਿਆਰ ਕੀਤੀ ਜਾਂਦੀ।
ਕੋਈ ਨਹੀਂ।
ਤੇ ਉਹ ਇੱਧਰ ਭੇਜ ਦਿੰਦੇ ਆ ਸਾਡੇ ਵੱਲ।
ਹੇਅਰ ਸਟਾਈਲ ਨਹੀਂ ਆਉਂਦੇ।
ਉਹਦੀ ਮੰਮੀ ਨੂੰ ਨਹੀਂ ਆਉਂਦੇ ਹੇਅਰ ਸਟਾਈਲ ਇੰਨੇ, ਤੇ ਜਿੰਨੇ ਆ ਪ੍ਰੀਤੀ ਕਰ ਲੈਂਦੀ ਆ। ਤੇ ਉਹਨੇ ਸ਼ਾਮੀਂ ਜਾਣਾ ਵਾ ਤੇ ਉਹਨਾਂ ਨੇ ਇੱਧਰ ਭੇਜ ਦੇਣਾ।
ਇੱਕ ਦੋ ਵੈਸੇ।
ਤੇ ਫਿਰ ਉਹਨਾਂ ਨੂੰ ਤਿਆਰ ਕਰਕੇ ਤੇ ਦਿਖਾਵਾਂਗੇ ਤੁਹਾਨੂੰ, ਉਹਦੀ ਵੀ ਤਿਆਰ ਹੁੰਦੀ ਤੁਹਾਨੂੰ ਵਿਖਾਵਾਂਗੇ। ਤੇ ਫਿਲਹਾਲ ਹਜੇ ਭਾਈ ਸਾਹਿਬ ਤੇ ਚੱਲਣ ਦੇ ਆ ਐਕਸਪੈਰੀਮੈਂਟ, ਉਹ ਆਪਣਾ ਲੱਗਾ ਆ ਰੇ, ਉਹ ਸਾਰੇ ਰਬੜ ਬੈਂਡ ਦੇ ਖਿਲਾਫ ਤੇ।
ਕੋਈ ਨਹੀਂ ਕਰਦਾ।
ਇਹ ਯਸ਼, ਕਿਹਦੇ ਹੈਗੇ ਰਬੜ ਬੈਂਡ?
ਮੇਰੇ।
ਨਹੀਂ, ਜਪਲੀਨ ਦੇ ਆ।
ਨਹੀਂ, ਮੇਰੇ। ਮੇਰੇ ਆ।
ਅੱਛਾ, ਤੁਹਾਡੇ ਹੀ ਆ।
ਆਈ।
ਕੋਈ ਨੀ।
ਆਈ, ਆਈ।
ਇਹਦੇ ਵਾਲ ਸਿਲਕੀ ਬੜੇ।
ਸਿਲਕੀ ਮਤਲਬ?
ਸਿਲਕੀ ਸਿਲਕੀ, ਫਿਸਲਦੇ ਜਾਂਦੇ, ਖੁੱਲ ਜਾਂਦੇ।
ਅੱਛਾ, ਮੈਂ ਸਿਲਕੀ ਪਤਾ ਨਹੀਂ ਕੀ ਹੁੰਦੇ ਆ।
ਸਿਲਕੀ ਆ ਵਾਲ ਇਹਦੇ।
ਸਿਲਕੀ ਕੁੜੀਆਂ ਦਾ ਨਾਂ ਵੀ ਹੁੰਦਾ ਤੇ ਸਿਲਕੀ ਵਾਲ।
ਜੀ ਪੱਖਾ ਤੇਜ਼ ਕਰ ਥੋੜ੍ਹਾ। ਚੱਲ ਰਹਿਣ ਦੇ। ਕਾਕੇ ਰੁਕ ਜਾ।
ਬਸ ਹੋ ਗਿਆ, ਹੋ ਗਿਆ।
ਨਹੀਂ, ਨਹੀਂ।
ਤੇ ਆਹ ਵਲ ਕਿਉਂ ਪਾਉਂਦੀ ਆ? ਜੇ ਵਲ ਪੈ ਗਏ ਜ਼ਿਆਦਾ ਫੇਰ ਬਾਅਦ ਚ ਖੁੱਲ੍ਹੇ ਨਾ ਫੇਰ।
ਖੁੱਲ੍ਹ ਜਾਣੇ ਆ।
ਖੁੱਲ੍ਹ ਜਾਣੇ ਆ।
ਇਹ ਸਗੋਂ ਪੈ ਨਹੀਂ ਦੇ ਜਲਦੀ।
ਬਾਜ਼ਾਰ ਗਏ ਹਾਂ ਜੀ, ਮੈਨੂੰ ਕਹਿੰਦੇ ਮੱਠੀਆਂ ਖਾਣੀਆਂ ਤੇ ਬਾਜ਼ਾਰ ਗਿਆ ਹਾਂ ਤੇ ਮੱਠੀਆਂ ਨੇ ਹਲਵਾਈ ਨੇ ਨਹੀਂ ਕੱਢੀਆਂ।
ਤੇ ਚਾਹ ਨਾਲ ਬ੍ਰੈਡ ਪੀਸ ਹੀ ਲੈ ਆਉਣੇ।
ਚਾਹ ਨਾਲ ਬ੍ਰੈਡ ਪੀਸ ਲਿਆਉਂਦੇ ਆ ਜੀ, ਫਿਰ ਚਾਹ ਪੀਂਦੇ।
ਬਸ ਦੱਸਣਾ।
ਫਿਰ ਵੱਡੇ ਭਰਾ ਦੇ ਵੀ ਕਰਨਾ ਐਕਸਪੈਰੀਮੈਂਟ ਮੰਮੀ ਨੇ।
ਤੁਹਾਡੇ ਤੇ ਕਰ ਦਿੰਦੀ। ਉਹ ਨਹੀਂ
ਇੱਕ ਵਾਰੀ ਮੇਰੇ ਤੇ ਵੀ ਕੀਤਾ ਸੀ।
ਉਹ ਨਹੀਂ ਕਰਾਉਂਦਾ।
ਇਹ ਉਹ ਵੇ ਕੀ ਬਣਾ ਦੇ, ਜਿੱਦਾਂ ਬਿਜਲੀ ਦੀਆਂ ਤਾਰਾਂ ਇਕੱਠੀਆਂ ਕਰਕੇ ਰਬੜ ਪਾਤੀ ਹੁੰਦੀ ਹੈ, ਉਹ ਚੀਜ਼ ਹੋ ਗਈ ਉਹਦੀ ਹੁਣ ਤੇ ਵਿਚਾਰੇ ਦੀ। ਏਦਾਂ ਬਿਜਲੀ ਵਾਲੇ ਬਿਜਲੀ ਦੀਆਂ ਤਾਰਾਂ ਨੂੰ ਇਕੱਠੀਆਂ ਕਰਕੇ ਤੇ ਰਬੜ ਪਾ ਕੇ ਸਾਈਡ ਤੇ ਰੱਖ ਦਿੰਦੇ ਗੁੱਛਾ।
ਏਦਾਂ
ਰੰਗ ਬਰੰਗੀਆਂ ਤਾਰਾਂ ਹੋ ਗਈਆਂ।
ਅਫਰੀਕਨ ਕਰਦੇ।
ਯਸ਼, ਸਾਰੀ ਵੇਖਿਓ ਵੀਡੀਓ ਧਿਆਨ ਨਾਲ। ਬਸ ਸਾਰੀਆਂ ਇੰਨੀਆਂ ਗੈਪ ਪਾ ਕੇ, ਬੋਦੀਆਂ ਕਰਕੇ, ਬਾਅਦ ਚੋਂ ਇਕੱਠੀਆਂ ਕਰਕੇ ਤੇ ਚਲੋ ਜੀ, ਪਿੱਛੇ ਰਬੜ ਬੈਂਡ ਬਣ ਗਿਆ। ਲਓ ਜੀ, ਸਾਡੀ ਕੁੜੀ ਤਿਆਰ ਹੋ ਗਈ। ਆਹਾ। ਅੱਛਾ, ਤਾਂ ਪੂੰਝਾ ਵੀ ਵੇਖਣ ਵਾਲਾ ਹੁੰਦਾ ਜੀ। ਪੂੰਝਾ ਵਿਖਾ ਇਹਦਾ ਪੂੰਝਾ ਪਿੱਛੋਂ। ਵਾਹ ਜੀ ਵਾਹ।
ਬਹੁਤ ਸੋਹਣੇ ਲੱਗਦੇ ਆ। ਆਹਾ। ਕੁੜੀਆਂ ਵਰਗੇ ਆ।
ਦਿਖਾਈਂ, ਖੜਾ ਹੋ ਯਸ਼, ਸਿੱਧਾ ਤੇ ਹੋ।
ਇਹਦੀ ਫੋਟੋ ਖਿੱਚੋ।
ਵੀਡੀਓ ਬਣਨ ਦੀ ਹੈ ਨਾ।
ਨਹੀਂ, ਫੋਟੋ ਨਹੀਂ ਖਿੱਚੀ ਜਾਣੀ।
ਯਸ਼, ਇੱਧਰ ਨੂੰ ਕਰੀਂ। ਐ ਮੂੰਹ ਉਧਰ ਨੂੰ ਆ, ਮੂੰਹ ਉਧਰ ਕਰ, ਮੂੰਹ ਉਧਰ ਕਰ।
ਚੱਲ ਇੱਧਰ ਵੇਖ, ਇੱਧਰ।
ਉਧਰ ਵੇਖ, ਆਵੇ।
ਚੱਲ ਬੈਠ ਕੇ ਵੇਖ।
ਪੂੰਝਾ ਵੇਖਿਓ ਜਿਹਦਾ ਕਿੱਦਾਂ ਘੁੰਮ ਕੇ ਐ, ਜਿੱਦਾਂ ਕਟਿੰਗ ਕਰਾਈ ਹੁੰਦੀ ਹੈ ਕੁੜੀਆਂ ਦੀ ਸਪੈਸ਼ਲ।
ਅੱਛਾ, ਚੱਲ ਸਿੱਧਾ ਹੋ।
ਜਿੱਦਾਂ ਕੁੜੀਆਂ ਦੀ ਸਪੈਸ਼ਲ ਕਟਿੰਗ ਕਰਾਈ ਹੁੰਦੀ ਤੇ ਐ। ਅੱਜ ਬੜੇ ਦਿਨਾਂ ਬਾਅਦ ਵਲੋਗ ਬਣਾਇਆ ਵਾ ਤੇ ਕੁਛ ਉਹਨਾਂ ਕਰਕੇ। ਇੱਕ ਭਾਈ ਸਾਹਿਬ ਪਹਿਲੇ ਤੇ ਜਸਵਿੰਦਰ ਭੱਲਾ ਜੀ ਗਏ, ਚਲੋ ਉਹ ਤੇ ਥੋੜ੍ਹੀ ਵੱਡੀ ਉਮਰ ਦੇ ਸੀ।
ਉਮਰ ਆਪਣੀ
ਤੇ ਉਹ ਤੇ ਚਲੋ ਇੱਕ ਬਿਮਾਰ ਸੀ, ਠੀਕ ਨਹੀਂ ਸੀ ਰਹਿੰਦੇ, ਤੇ ਉਹਨਾਂ ਦਾ ਚਲੋ ਹੋਰ ਹਿਸਾਬ ਹਾਦਸਾ ਹੋ ਗਿਆ। ਤੇ ਇੱਕ ਜਿਹੜਾ ਹੁਣ ਰਾਜਵੀਰ ਜਵੰਦਾ ਦਾ ਜੋ ਹਾਦਸਾ ਹੋਇਆ ਵਾ, ਜੋ ਐਕਸੀਡੈਂਟ ਹੋਇਆ ਵਾ, ਤੇ ਉਹਦੇ ਕਰਕੇ ਥੋੜ੍ਹਾ ਮੂਡ ਆਫ ਸੀ ਤੇ ਬਣਾਇਆ ਹੀ ਨਹੀਂ ਗਿਆ, ਕੋਈ ਜੀਅ ਨਹੀਂ ਕੀਤਾ। ਤੇ ਸਾਰੇ ਹੁਣ ਲੱਗੇ ਸੀ ਉੱਧਰ, ਧਿਆਨ ਸਾਰਿਆਂ ਦਾ ਉੱਧਰ ਹੀ, ਤੇ ਮੇਰਾ ਵੀ ਮਨ ਨਹੀਂ ਕਰਦਾ ਪਿਆ। ਤੇ ਅੱਜ ਬੜੀ ਮੁਸ਼ਕਲ ਦੇ ਨਾਲ ਮਨ ਬਣਾ ਕੇ ਕੀਤਾ ਵਾ ਸਟਾਰਟ ਵਲੋਗ। ਹੁਣ ਵਿੱਚ ਕਾਲਾ ਪੈ ਗਿਆ ਵਾ, 2 ਕੁ ਮਿੰਟ ਰੱਖੀ ਆ।
ਕਾਲਾ ਨਹੀਂ ਪੈ ਗਿਆ।
ਸੂੜੀ ਪੈ ਗਈ ਉਹਨੂੰ। ਇਹ ਆ ਕੀ ਮੇਰੇ ਆ ਕੀਤੀਆਂ ਬੋਦੀਆਂ ਜਿਹੀਆਂ ਤੇ ਹੁਣ ਖੋਲ੍ਹਣ ਲੱਗੇ ਆ।
ਨਾ ਹੈਗੀ।
ਮਸਤ ਨਾ ਕਰਿਓ।
ਥੋੜ੍ਹੀ ਦੇਰ ਤੱਕ ਆਏਗੀ ਕੁੜੀ, ਨਾਲਦਿਆਂ ਦੀ ਬੇਟੀ, ਤੇ ਉਹਦੀ ਵੀ ਕਰਨੀ ਹੈ ਹੇਅਰ ਸਟਾਈਲ।
ਛੋਟੀ ਜਿਹੀ।
ਛੋਟੀ ਜਿਹੀ ਗੁੜੀਆ ਵਾ, ਉਹਦਾ ਵੀ ਹੇਅਰ ਸਟਾਈਲ ਕਰਨਾ ਵਾ। ਉਹਦੀ ਮੰਮੀ ਨੂੰ ਨਹੀਂ ਆਉਂਦੇ ਇੰਨੇ ਕਰਨੇ। ਤੇ ਫਿਰ ਉਹਦੀ ਵੀ ਕਰਾਂਗੇ, ਉਹਦਾ ਹੇਅਰ ਸਟਾਈਲ ਦਿਖਾਉਂਦੇ ਤੁਹਾਨੂੰ ਕਿੱਦਾਂ ਦਾ ਕਰਨਾ, ਕਿੱਦਾਂ ਦਾ ਕਰਾਂਗੇ। ਤੇ ਹੁਣ ਇਹਦਾ ਜੂੜਾ ਹੋਏਗਾ।
ਜੂੜਾ ਕਰਾ ਲੈਣਾ।
ਤੇ ਗੱਲ ਕਰਨ ਡਿਆ ਸੀ ਕਿ ਮੈਂ ਉਹ ਭਾਈ ਸਾਹਿਬ ਜਿਹੜੇ ਰਾਜਵੀਰ ਜਵੰਦਾ ਜੀ ਗਏ ਨੇ ਤੇ ਬਹੁਤ ਹੀ ਉਹਨਾਂ ਨਾਲ ਮਾੜੀ ਹੋਈ ਹੈ ਤੇ ਹਾਦਸਾ ਵੀ ਬਹੁਤ ਦਰਦਨਾਕ ਵਿਚਾਰੇ ਦਾ ਹੋਇਆ ਵਾ। ਤੇ ਸਾਰੇ ਇੱਕ ਹਿਸਾਬ ਨਾਲ ਪਿੰਡ 'ਚ ਤਾਂ ਉਹਨਾਂ ਦੇ ਪੂਰੀ ਸੋਗ ਹੈਗੀ ਹੈ, ਸੋਗ ਦੀ ਲਹਿਰ, ਸੋਗ ਦੀ ਲਹਿਰ ਚੱਲੀ ਹੋਈ ਹੈ ਪਿੰਡ ਦੇ ਵਿੱਚ ਤੇ ਸਾਰੇ ਅਫਸੋਸ ਮਨਾ ਰਹੇ ਨੇ।
ਆਪਣਾ ਮੂੰਹ ਵਿਖਾਓ। ਲੈ ਚੱਲਦਾ ਹੀ ਰਹਿ ਗਿਆ।
ਹੁਣ ਆ ਗਈ ਜੇ ਵੱਡੇ ਦੀ ਵਾਰੀ। ਅੱਛਾ, ਇੱਕ ਸਾਹਮਣੇ ਤੁਹਾਡੇ ਫੇਸ ਤੇ, ਕੈਮਰੇ ਦੇ ਸਾਹਮਣੇ ਤੁਹਾਡਾ ਫੇਸ ਨਜ਼ਰ ਆ ਰਿਹਾ। ਆਪ ਹੀ ਤੁਸੀਂ ਵੇਖ ਕੇ ਦੱਸਿਓ ਕਿ ਆਹ ਵੱਡਾ ਭਰਾ ਤੁਹਾਨੂੰ ਲੱਗਦਾ ਕਿ ਬੰਨੇ ਮੁੰਡੇ ਦੀ ਸ਼ਕਲ ਤਾਂ ਕਰੀ ਜਰਾ, ਸ਼ਕਲ ਤਾਂ ਕਰ ਇਹਦੀ ਜਰਾ। ਇਹ ਵੇਖਿਓ, ਹੈਲੋ, ਤੁਹਾਨੂੰ ਲੱਗਦਾ ਕਿਸੇ ਵੇਲੇ ਮੁੰਡਾ, ਪੂਰੀ ਕੁੜੀ ਦੀ ਸ਼ਕਲ ਲੱਗਦੀ ਕਿ ਨਹੀਂ ਇਹਦੀ? ਜਿੱਧਰੋਂ ਮਰਜ਼ੀ ਵੇਖ ਲਓ, ਸਾਈਡ ਤੋਂ ਵੇਖ ਲਓ, ਸਾਈਡ ਤੋਂ ਵੇਖ ਲਓ, ਹੈਲੋ, ਕੁੜੀ ਦੀ ਪੂਰੀ ਕੁੜੀ ਲੜਕਿਆਂ ਵਾਲੀ ਫੇਸ ਲੁੱਕ ਹੈਗੀ ਹੈ, ਜਿੱਧਰੋਂ ਮਰਜ਼ੀ ਘੁਮਾ ਕੇ ਵੇਖ ਲਓ। ਹੁਣ ਇਹਦਾ ਜੂੜਾ ਹੋਣ ਲੱਗਾ ਵਾ। ਵਿਹਲੀ ਬੈਠੀ ਸੀ ਇਹਦੀ ਮੰਮੀ, ਸਿਰ ਤੇ ਵਾਹੁਣਾ ਸੀ, ਸਿਰ ਵਾਹੁਣਾ ਸੀ ਇਹਨਾਂ ਦਾ।
ਰਬੜ ਲਿਆ ਕੇ ਦਿਓ ਇੱਕ।
ਮੰਮੀ ਵੀ ਇਹਨੂੰ ਬੜਾ ਸ਼ੌਂਕ ਹੈ ਹੇਅਰ ਸਟਾਈਲ ਵੱਖਰੇ ਵੱਖਰੇ ਤਰ੍ਹਾਂ ਦਾ ਕਰਨ ਦਾ। ਲਓ। ਇਹ ਵੀ ਅਰਮਾਨ ਨਾਲ ਬਹਿ ਗਿਆ ਅੱਗੇ ਆ ਕੇ। ਇਹ ਲਓ। ਅੱਜ ਐਤਵਾਰ ਹੈਗਾ ਵਾ, ਅਰਮਾਨ ਨਾਲ ਲੱਗੇ ਆ।
ਤੂੰ ਬੈਠਾ ਰਹਿ, ਤੂੰ ਛੱਡ ਦੇ ਇਹਨੂੰ।
ਕਹਿੰਦਾ ਵੱਲ ਘੁਮਾ ਘੁਮਾ ਕੇ ਵਾਲਾਂ ਦੇ ਤੇ ਡਿਜ਼ਾਈਨ ਪੈਣ ਲੱਗਾ। ਲੈ ਲੈ।
ਨਾਲ ਨਾਲ ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਕੋਈ ਵੀ ਹੁਣ ਜਿਸ ਤਰ੍ਹਾਂ ਵੀ ਅਗਲੇ ਵੀ ਜਿਹੜੇ ਸਿੰਗਰ ਹੈਗੇ ਨੇ, ਜਿਨ੍ਹਾਂ ਨੂੰ ਹੋਰ ਵੀ ਕਈਆਂ ਨੂੰ ਹੈਗੀ ਹੈ ਆਪਣਾ ਸ਼ੌਂਕ ਹੈ, ਬੜੇ ਧਿਆਨ ਨਾਲ ਜਾਣ, ਆਪਣਾ ਪੂਰਾ ਖਿਆਲ ਰੱਖਣ, ਅੱਗੇ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਹਾਦਸਾ ਨਾ ਹੋਵੇ। ਅਤੇ ਬਾਕੀ ਵੀ ਅੱਗੋਂ ਹੁਣ ਜੋ ਪਰਮਾਤਮਾ ਨੇ ਮਨਜ਼ੂਰ ਹੁੰਦਾ ਵਾ, ਉਹਨੂੰ ਤਾਂ ਹੁਣ ਕੋਈ ਰੋਕ ਨਹੀਂ ਸਕਦਾ। ਪਰ ਆਪਣਾ ਖਿਆਲ ਰੱਖਣਾ ਵੀ ਆਪ ਨੂੰ ਚਾਹੀਦਾ ਵਾ। ਹੁਣ ਜਿੱਦਾਂ ਕਿ ਦੂਜੀਆਂ ਵੀ ਸਰਕਾਰਾਂ ਦੀਆਂ ਗੱਡੀਆਂ ਆਉਂਦੀਆਂ ਵਾ, ਪਹਿਲੇ ਸਾਰੀਆਂ ਸੜਕਾਂ ਖਾਲੀ ਹੋ ਜਾਂਦੀਆਂ ਵਾ, ਸਿਕਿਉਰਿਟੀ ਅੱਗੇ ਖਲੋਤੀ ਹੁੰਦੀ ਹੈ, ਸਾਰੀ ਚੈਕਿੰਗ ਹੁੰਦੀ ਹੈ, ਰੋਡ ਖਾਲੀ ਹੈ ਜਾਂ ਕੋਈ ਆ ਨਹੀਂ ਜਾ ਰਿਹਾ। ਅਤੇ ਇਹਨਾਂ ਨੂੰ ਵੀ ਚਾਹੀਦਾ ਵਾ, ਸਿੰਗਰਾਂ ਨੂੰ ਵੀ, ਕਿ ਪਹਿਲਾਂ ਇੱਕ ਦੋ ਜਾਣੇ ਅੱਗੇ ਗਾਰਡ ਜਾ ਕੇ ਚੈੱਕ ਕਰਨ ਸੇ ਸੜਕ 'ਤੇ ਕੋਈ ਹੈ ਤਾਂ ਨਹੀਂ ਕੋਈ ਰੁਕਾਵਟ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਅੱਗੋਂ ਜਾ ਕੇ, ਜਿੱਦਾਂ ਕਿ ਇਹਨਾਂ ਦੇ ਅੱਗੇ ਆ ਗਿਆ ਸਾਂਢ ਆ ਗਏ ਲੜਦੇ ਰਾਹ ਦੇ ਵਿੱਚ। ਅਤੇ ਇਹ ਚੀਜ਼ ਸਾਰੀ ਚੈੱਕ ਕਰਕੇ ਜਾਣਾ ਚਾਹੀਦਾ ਵਾ।
ਕੇ ਵੇਖਣ ਲੱਗੀ ਆ ਮੈਂ।
ਅੱਗੋਂ ਆਪਣੇ ਸਾਰੇ ਸਿੰਗਰ ਆਪੋ ਆਪਣਾ ਧਿਆਨ ਰੱਖਣ। ਜਿਹੜੇ ਇਹ ਸਿੱਧੂ ਮੂਸੇਵਾਲਾ ਵੀ ਗਏ ਨੇ, ਜਸਵਿੰਦਰ ਭੱਲਾ ਸਾਹਿਬ, ਰਾਜਵੀਰ ਜਵੰਦਾ, ਅਤੇ ਲਾਸਟ 'ਤੇ ਹੁਣ ਇੱਕਦਮ ਹੀ ਮਗਰੇ ਹੀ ਉਹਦੀ ਸੁਣਨ ਨੂੰ ਮਿਲੀ ਖਬਰ, ਰਵਿੰਦਰ ਘੁੰਮਣ, ਕੋਈ ਵੀ ਮੁਸ਼ਕਲ ਨਹੀਂ ਉਹਨੂੰ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ, ਅਤੇ ਇੱਕਦਮ ਹੀ ਭਾਈ ਸਾਹਿਬ ਆਪਣਾ ਟਰੀਟਮੈਂਟ ਕਰਾਉਣ ਗਏ ਹੈ ਅਤੇ ਨਾਲ ਹੀ ਅਗਲੇ ਥੋੜ੍ਹੀ ਦੇਰ ਬਾਅਦ ਸੁਨੇਹਾ ਮਿਲਦਾ ਵਾ ਕਿ ਭਾਈ ਸਾਹਿਬ ਨੂੰ ਵੀ ਅਟੈਕ ਹੋ ਗਿਆ।
ਡਾਕਟਰਾਂ ਨੇ ਗਲਤ ਟੀਕਾ ਲਾਤਾ।
ਇੰਜੈਕਸ਼ਨ।
ਸੁਣਨ 'ਚ ਜ਼ਿਆਦਾ ਇਹੋ ਹੀ ਆਉਣ ਦਿਆ ਵਾ ਜੀ ਕਿ ਗਲਤ ਲੱਗ ਗਿਆ ਡਾਕਟਰਾਂ ਕੋਲ ਟੀਕਾ, ਅਤੇ ਹੁਣ ਉੱਤੇ ਕੋਈ ਹਜੇ ਗੱਲਬਾਤ ਚੱਲਦੀ ਨਹੀਂ ਪਈ ਅਤੇ ਵੇਖੋ ਹੁਣ ਕੀ ਬਣਦਾ ਵਾ। ਅਤੇ ਮਤਲਬ ਫਿਲਹਾਲ ਤਾਂ ਭਾਈ ਸਾਹਿਬ ਕੋਲ ਟੀਕਾ, ਹਾਂ, ਫਿਲਹਾਲ ਤਾਂ ਭਾਈ ਸਾਹਿਬ ਤੁਰ ਪਏ।
ਉਹ ਵੇਖੋ ਜੇ ਕਹਿਣ ਦੀਆਂ ਹਾਂ।
ਉਹ ਮਗਰੇ ਇੱਕ ਹਜੇ ਉਹਦਾ ਤਾਂ ਆਪਣਾ ਸੰਸਕਾਰ ਵੀ ਨਹੀਂ ਹੋਇਆ ਅਤੇ ਨਾਲ ਹੀ ਉਹਦੀ ਆ ਗਈ ਖਬਰ ਅਤੇ ਉਹ ਵੀ ਭਾਈ ਸਾਹਿਬ ਨੂੰ ਅਟੈਕ ਹੋ ਗਿਆ ਜੀ, ਵਰਿੰਦਰ ਘੁੰਮਣ ਜੀ ਨੂੰ। ਇੰਨਾ ਬੋਡੀ ਬਿਲਡਰ ਭਲਵਾਨ, ਇੰਨਾ ਸਰੀਰ, ਇੰਨੀ ਸਿਹਤ ਚੰਗੀ, ਅਤੇ ਵੇਖੋ ਕੀ ਪਤਾ ਲੱਗਦਾ ਵਾ, ਟਰੀਟਮੈਂਟ ਕਰਾਉਣ ਦੇ ਚੱਕਰ 'ਚ ਹੀ ਇਹੋ ਜਿਹਾ ਹੋ ਜਾਵੇ ਅਤੇ ਹੈਰਾਨਗੀ ਦੀ ਗੱਲ ਹੁੰਦੀ ਹੈ।
ਹੁਣ ਇਹ ਨੀ ਅਸਲੀਅਤ ਪਤਾ ਨਾ।
ਤੇ ਬੜਾ ਅਫਸੋਸ ਹੈ ਇਹਨਾਂ ਤਿੰਨਾਂ ਦੇ ਉੱਤੇ ਹੀ, ਜਸਵਿੰਦਰ ਭੱਲਾ, ਚਾਰਾਂ 'ਤੇ ਹੀ ਲਗਾਤਾਰ ਹੀ ਇੱਕ ਹਿਸਾਬ ਦਾ ਗਿਣੇ ਜਾਂਦੇ ਆ ਕਿ ਇਸੇ ਸਾਲ ਦੇ ਵਿੱਚ ਨਹੀਂ, 2025 'ਚ ਉਹ ਗਿਆ ਤੇ ਇਸੇ ਸਾਲ ਦੇ ਵਿੱਚ ਹੀ ਇੱਕ 2025 'ਚ ਗਿਆ ਸਿੱਧੂ ਮੂਸੇਵਾਲਾ, ਤੇ ਤਿੰਨ ਤੇ ਇਸੇ ਸਾਲ 'ਚ ਹੀ ਗਏ।
ਲਗਾਤਾਰ ਹੀ ਤਿੰਨੇ। ਸਾਲ ਕੀ ਨਹੀਂ ਮਹੀਨਾ। 2025 ਚ ਨਹੀਂ।
2022 'ਚ ਸਿੱਧੂ ਮੂਸੇਵਾਲਾ ਗਿਆ ਤੇ 2025 ਦੇ ਵਿੱਚ ਇਹ ਤਿੰਨ ਜਣੇ ਗਏ। ਤੇ ਫਿਲਮ ਇੰਡਸਟਰੀ ਨੂੰ, ਪੰਜਾਬੀ ਫਿਲਮ ਇੰਡਸਟਰੀ ਨੂੰ ਬਹੁਤ ਹੀ ਜ਼ਿਆਦਾ ਵੱਡਾ ਘਾਟਾ ਪਿਆ ਵਾ ਤੇ ਬਹੁਤ ਹੀ ਮਾੜੀ ਹੋਈ ਹੈ।
ਚੱਲ ਚੇਅਰ ਤੇ ਬਹਿ।
ਤੇ ਚਲੋ ਅੱਗੇ ਸਾਰੇ ਆਪਣਾ ਧਿਆਨ ਰੱਖਣ, ਅੱਗੇ ਕੋਈ ਇਹੋ ਜਿਹਾ ਹੁਣ ਨਾ ਹੋਵੇ।
ਉਹ ਨੇ ਬਣਾਉਣੀ ਨਹੀਂ ਤੇ ਉਹ ਇਹ ਅੱਗੋਂ ਵੇਖ ਲਾ ਇਹਦਾ ਕਰਨ ਦੇ।
ਥੋੜ੍ਹੀ ਲਾਗੂ ਕਰਕੇ ਦਿਖਾਉਣਾ ਤੁਹਾਨੂੰ ਡਿਜ਼ਾਈਨ। ਆਹ ਦੇਖੋ,
ਇਹ ਮੇਰਾ ਵੀ ਕਰਕੇ ਦੇਣਾ ਬਾਅਦ ਚ ਤੁਸੀਂ ਵਿਆਹ 'ਚ ਹੇਅਰ ਸਟਾਈਲ।
ਆਹ ਵੇਖ ਲਓ, ਡਿਜ਼ਾਈਨ ਬਣਾਤੀਆਂ ਵਾ।
ਤੇ ਹੋਰ ਕਰੂੰਗੀ ਫੋਟੋ ਖਿੱਚੀ, ਤੈਨੂੰ ਦਿਖਾਉਂਗੀ।
3, 4, 5, 6, 7, 8 ਕਿੰਨੇ ਵੱਲ ਪਾਤੇ ਆ।
ਵਲੌਗ ਬਣਾਉਂਦੇ, ਹੇਅਰ ਸਟਾਈਲ ਮੈਂ ਬਣਾਉਂਦੀ।
ਥੱਲੇ ਪਹਿਲਾਂ ਰਬੜ ਬੈਂਡ ਲਾਇਆ ਹੋਇਆ ਵਾ, ਹੁਣ ਇੱਕ ਦੋ ਪਤਲੀਆਂ ਪਤਲੀਆਂ ਗੋਲ ਗੋਲ ਵੇਲ ਜਿਹੀਆਂ ਬਣਾ ਕੇ
ਡਾਲਰ ਹੁੰਦਾ।
ਸਿਰ ਚ ਦਿੰਦੇ
ਤੇ ਨਾਲ ਸੂਈਆਂ ਅੜਾਈਆਂ ਜਾ ਰਹੀਆਂ।
ਨਹੀਂ, ਹੁਣ ਘਟ ਜਾਣਾ ਥੋੜਾ। ਤੇ ਹੋਰ ਹੋਣਾ ਇਹ ਅੰਦਰ ਚੱਲ ਹਿਸਾਬ ਨਾਲ ਜਾਇਆ ਜਾਣਾ, ਪਰ ਇਹ ਕਿ ਟਾਈਮ ਲੱਗ।
ਹੁਣ ਇੱਥੇ ਤਾਂ ਇਹਨਾਂ ਦੋ ਭਰਾ ਹੀ ਨੇ, ਲੜਕੀ ਹੈਗੀ ਨਹੀਂ। ਇੱਥੇ ਹੀ ਆਪਣਾ ਐਕਸਪੈਰੀਮੈਂਟ ਕਿਸੇ ਵੇਲੇ ਕਰਦੇ ਰਹੀਦਾ ਵਾ ਕਦੀ ਕਦਾਰ।
ਹਾਂ ਚੱਲ ਠੀਕ ਹੈ। ਓਕੇ।
ਛੋਟਾ ਵੇਖ ਲਓ, ਟੈਡੀ ਦਾ ਸਿਰ ਵਾਹੁੰਦੇ ਆ ਜੀ ਕੰਘੀ ਫੜ ਕੇ। ਹੈਂ,
ਵਾਲ ਉੱਥੇ ਸੁੱਟਦੇ। ਮੈਂ ਸਿਰ ਚ ਵੱਜਣ ਦਿਆ।
ਇਹ ਜਸ਼ ਕੀ ਹੋ ਰਿਹਾ?
ਥੋੜੀ ਪਿੱਛੇ ਕਰਕੇ ਲਾਓ, ਸਿਰ ਚ ਵੱਜਣ ਦਿਆ।
ਸਾਰੇ ਹੇਅਰ ਸਟਾਈਲ ਤੇ ਲੱਗੇ ਆ, ਕੋਈ ਟੈਡੀ ਦਾ ਵਾ ਲੱਗਾ ਹੋਇਆ ਵਾ।
ਹੁਣ।
ਲਓ ਜੀ, ਕੱਲੀ ਕੱਲੀ ਇਹ ਨਜ਼ਰ ਆ ਰਹੀ ਹੈ। ਤੇ ਬਾਕੀ ਜੀ ਇਹੋ ਕਹਾਂਗਾ ਕਿ ਅੱਗੇ ਤੋਂ ਸਾਰੇ ਆਪਣੇ ਜਿਹੜੇ ਵੀ ਵੀਰ ਭਰਾ ਸਿੰਗਰ ਨੇ, ਆਪਣਾ ਪੂਰਾ ਧਿਆਨ ਰੱਖਣ।
ਕੋਈ ਵੀ ਵੀਰ ਭਰਾ ਸਿੰਗਰ ਕਿਉਂ, ਸਾਰੇ ਹੀ, ਸਾਰੀ ਦੁਨੀਆ ਤੇ।
ਸਾਰੇ ਆਪਣਾ ਇਸ ਚੀਜ਼ ਦਾ ਤੋਂ ਪੂਰਾ ਧਿਆਨ ਰੱਖਣ, ਕੁਝ ਸਿੱਖਣ ਕਿ ਵਾਕਈ ਵੀ ਮੋੜ ਤੋਂ ਵੀ ਬਿਲਕੁਲ ਹੌਲੀ ਤੇ ਇੱਕਦਮ ਹਾਈਵੇ 'ਤੇ ਵੀ ਬਿਲਕੁਲ ਬਹੁਤੀ ਤੇਜ਼ ਨਹੀਂ, ਬਹੁਤ ਹੀ ਜ਼ਿਆਦਾ ਤਰੀਕੇ ਨਾਲ, ਬਹੁਤ ਹੀ ਧਿਆਨ ਨਾਲ ਗੱਡੀ ਚਲਾਉਣ ਆਪਣੀ, ਬਾਈਕ ਹੈ ਜਾਂ ਕਾਰ ਹੈ, ਜੋ ਵੀ ਹੈ।
ਤੇ ਬਸ।
ਬਾਅਦ ਚ ਚਲਾ। ਲੱਕ ਸਿੱਧਾ ਕਰ, ਪਿੱਛੇ ਹੋ ਕੇ ਬਹਿ। ਹਾਂ, ਸਿਰ ਵਗਾਉਣੇ ਸੌਖੇ ਨਹੀਂ ਭਾਜੀ। ਫੜਾਓ ਸੂਈਆਂ, ਮੈਂ ਅੱਗੇ ਇਹ ਰੱਖ ਕੇ ਬਹਿਣ ਨੂੰ।
ਮੁੰਡੇ ਦੇ ਵੇਖ ਲਓ ਜੀ, ਝੱਟ ਤਿਆਰ ਹੋ ਜਾਂਦੇ ਆ। ਭਾਵੇਂ ਅਸੀਂ ਚਲੋ ਬਾਜ਼ਾਰੋਂ ਵੀ ਪੱਗ ਬੰਨ੍ਹ ਕੇ ਆ ਜਾਈਏ, ਛੇਤੀ ਬੱਝ ਜਾਂਦੀ ਹੈ, ਤੇ ਜਿੰਨਾ ਟਾਈਮ ਕੁੜੀਆਂ ਨੂੰ ਲੱਗਦਾ ਨਾ, ਉਹਨੂੰ ਕਿਤੇ ਗੁਣਾ ਅੱਧਾ ਵੀ ਨਹੀਂ ਟਾਈਮ ਮੁੰਡਿਆਂ ਨੂੰ ਲੱਗਦਾ।
ਨਹੀਂ ਜੀ, ਬਾਕੀ ਮੁੰਡਿਆਂ ਨੂੰ ਲੱਗਦਾ ਹੋਊਗਾ, ਤੁਹਾਨੂੰ ਨਹੀਂ।
ਮੈਂ ਤੇ ਝੱਟ ਪੱਟ ਤਿਆਰ ਹੋ ਜਾਂਦਾ ਵਾਂ।
ਹਾਂ, 2 ਘੰਟੇ ਪੱਗ ਬੰਨਣ ਦੇ ਲਾਉਂਦੇ, ਉਹ ਵੀ ਦੋ ਦੋ ਤਿੰਨ ਤਿੰਨ ਵਾਰੀ।
ਉਹ ਤੇ ਕਿਸੇ ਵੇਲੇ ਹੋ ਜਾਂਦੀ ਆ।
ਨਹੀਂ, ਹਰ ਵਾਰੀ ਹੁੰਦਾ ਤੁਹਾਨੂੰ।
ਨਹੀਂ, ਕਿਉਂ ਨਹੀਂ? ਕਿਸੇ ਵੇਲੇ ਹੋ ਜਾਂਦੀ। ਨਹੀਂ ਤੇ ਕੱਲ੍ਹ ਹੁਣ ਜਦੋਂ ਪਰਸੋਂ ਜਦੋਂ ਦਰਬਾਰ ਸਾਹਿਬ ਗਏ ਨਗਰ ਕੀਰਤਨ ਤੇ, ਤੇ ਉਦੋਂ ਤਾਂ ਝੱਟ ਵੱਜ ਗਈ ਪੱਗ। ਤੇ ਪਿੱਛੇ ਜਿਹੇ ਵੀ ਇੱਕ ਜਾਣਾ ਸੀ ਵੀ ਕਿਤੇ, ਤੇ ਉਦੋਂ ਦੀ ਪੱਗ ਬੱਝੀ। ਸਵੇਰੇ ਤੜਕੇ ਜਾਣਾ ਸੀ ਜਦੋਂ ਆਪਾਂ ਆਪਣਾ ਯਾਤਰਾ ਸੀ ਸਾਡੀ ਪਿੱਛੇ, ਯਾਤਰਾ 'ਤੇ ਸੀ, ਸਵੇਰੇ ਤੜਕੇ ਪੱਗ ਬੰਨ੍ਹਣੀ ਸੀ ਤੇ ਮੇਰੇ ਕੋਲ ਨਹੀਂ ਬੱਝੀ। ਫਿਰ ਫਟਾਫਟ ਮੈਂ ਲੱਭਿਆ ਕਿਤੋਂ ਬਾਹਰੋਂ ਤੇ
ਓਏ ਨਾ ਕਰ।
ਬਾਹਰੋਂ ਬਣਵਾ ਕੇ ਲੈ ਕੇ ਆਇਆ ਮੈਂ।
ਮੈਨੂੰ ਚਾਹੀਦੀਆਂ, ਇੱਥੇ ਹੱਥ ਰੱਖ ਬਸ।
ਉੱਧਰੋਂ ਫੋਨ ਆਈ ਜਾਣ ਕਿ ਟਾਈਮ ਹੋ ਗਿਆ, ਤੇ ਮਸਾਂ ਹੀ ਇੱਕ ਲੱਭੇ ਭਾਈ ਸਾਹਿਬ, ਫਿਰ ਸਵੇਰੇ ਸਵੇਰੇ ਪੱਗ ਬੰਨ੍ਹੀ ਤੇ ਫਿਰ ਆ ਗਏ। ਉਹ ਲਓ ਨਿੱਕੇ ਨੂੰ ਵੇਖ ਲਓ। ਓਏ, ਆਹ ਕੀ ਕੀਤਾ ਈ? ਸਾਰੀਆਂ ਰਪਟਾਂ ਖਿਲਾਰ ਦਿੱਤੀਆਂ ਵਾ। ਆਹ ਵੇਖੋ, ਇਹਦੀ ਖੇਡ ਵੇਖ ਲਓ ਨਿੱਕੜੇ ਦੀ।
ਛੱਡ ਦੇ, ਛੱਡ ਦੇ ਮੈਨੂੰ ਬਸ।
ਕੰਮ ਵਧਾਉਣ 'ਚ ਸ਼ੇਰ ਹੈਗਾ ਨਿੱਕਾ।
ਆਹ
ਇੰਨੀ ਥੱਲੇ ਨਹੀਂ ਨਾ ਫਾਇਦਾ। ਇੱਥੇ ਮੈਂ ਹੱਥ 'ਚ ਕਾਹਦੇ ਵਾਸਤੇ ਫੜਾਈ? ਇੱਥੇ ਫੜ ਕੇ ਰੱਖ ਐਵੇਂ ਹੱਥ।
ਇੱਥੋਂ ਫੜੀ ਜਾਓ, ਡੱਬੇ 'ਚ ਪਈਆਂ ਹੀ ਆ। ਪਾਪਾ ਜੀ ਭੇਲ ਪੂਰੀ ਖਵਾ ਲਓ।
ਖਵਾ ਦਿੰਨਾ। ਇਹਦੀ ਸਹੀ ਨਹੀਂ ਹੁੰਦੀ, ਖੱਟਾ ਬੜਾ ਹੁੰਦਾ, ਤਿੱਖਾ। ਇਹ ਮਣੀ ਖਾ ਸਕਦਾ ਇਹਨਾਂ ਦੀ ਭੇਲਪੂਰੀ। ਇਹਦੀ ਭਈਏ ਦੀ ਭੇਲਪੂਰੀ ਮਣੀ ਭਾਜੀ ਖਾ ਸਕਦੇ। ਇਹ ਤੇ ਮੇਰੇ ਖਿਆਲ ਹੈ ਉਹੀ ਭਾਈ ਹੈਗਾ ਵਾ ਜਿਹੜਾ ਤੁਹਾਡੇ ਸਕੂਲ ਵਾਲੇ ਪਾਸੇ ਵੀ ਆਉਂਦਾ।
ਹੂੰ।
ਉਹੀ ਹੈ। ਸਾਰੀਆਂ ਇਕੱਠੀਆਂ ਕਰਦੇ ਯਸ਼, ਡੱਬੀ 'ਚ ਪਾ ਕੇ ਤੇ ਡੱਬੀ ਬੰਦ ਕਰ ਦਿਓ।
ਇਹਨੂੰ ਤਾਂ ਵਾਹਵਾ ਵਾਹਵਾ ਟਾਈਮ ਲੱਗ
ਇੱਥੇ ਮੈਂ ਸਿਰ ਲਿਆਂਦਾ ਨਾ, ਵੇਖਿਓ ਹੁਣੇ 2 ਮਿੰਟਾਂ 'ਚ ਉੱਥੇ ਚੱਲ ਜਾਣਾ।
ਇਹਨੂੰ ਤਾਂ ਵਾਧੂ ਟਾਈਮ ਲੱਗ ਜਾਣਾ।
ਇਹ ਹੁਣ ਵਾਹੁਣ ਕੀ ਦਈ ਹੈ ਆਪਣਾ? ਕੀ ਇਹਦਾ ਡਿਜ਼ਾਈਨ ਹੈ ਜੂੜੇ ਦਾ?
ਡਿਜ਼ਾਈਨਾਂ ਦੇ ਨਾਮ ਨਹੀਂ ਹੁੰਦੇ।
ਨਹੀਂ, ਇਹ ਬਾਅਦ ਚ ਕੀ ਸਾਰੇ ਇਕੱਠੇ ਕਰਕੇ ਵਾਲ ਗੋਲ ਕਰ ਦੇਣੇ ਇੱਕੋ ਹੀ, ਤਾਂ ਕਰ ਦੇਣਾ ਸਾਰਾ ਜੂੜਾ? ਐਦਾਂ ਖੁੱਲੇ ਛੱਡ ਦੇਣੇ ਬਾਕੀ।
ਵੇਖੀ ਜਾਇਓ, ਕਿਉਂਕਿ ਤੁਹਾਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਹੈਗੀ।
ਇਹ ਵਲੋਗ ਵੇਖ ਕੇ ਫਿਰ ਪਹਿਲਾਂ ਵੀ ਤਾਂ ਚਲੋ ਕਰਦੇ ਹੀ ਹੋਣਗੇ ਕਈ, ਤੇ ਜਿਹੜੇ ਨਹੀਂ ਕਰਦੇ ਹੋਣਗੇ ਉਹ ਵੀ ਆਪਣੀ ਬੇਟੀ ਦੇ ਇਸ ਤਰ੍ਹਾਂ ਦਾ ਕਰਨਗੇ।
ਤੁਸੀਂ ਤੇ ਬੇਟੇ ਦਾ ਕਰਨ ਦੇ, ਉਹ ਵੀ ਬੇਟੇ ਦਾ ਕਰ ਸਕਦੇ।
ਕਰਨਗੇ, ਜਿਨ੍ਹਾਂ ਦੀ ਬੇਟੀ ਨਹੀਂ ਹੈਗੀ ਉਹ ਆਪਣੇ ਬੇਟੇ ਦਾ ਵੀ ਕਰਨਗੇ, ਵੇਖਣਗੇ। ਬਾਕੀ ਮਨ ਬੜਾ ਖਰਾਬ ਹੋਇਆ ਸੀ। ਰਹਿ ਗਿਆ ਥੋੜ੍ਹਾ ਜਿਹਾ ਬਸ।
ਓਏ।
ਲਾਓ।
ਯਸ਼, ਰਪਟਾਂ ਇਕੱਠੀਆਂ ਕਰੋ। ਉਹ ਡੱਬੀ 'ਚ ਪਾਓ ਰਪਟਾਂ ਸਾਰੀਆਂ ਇਕੱਠੀਆਂ ਕਰਕੇ।
ਨਾ ਕਰ।
ਕਾਕੇ।
ਮੰਮਾ, ਪਹਿਲਾਂ ਯਸ਼ ਦੇ ਪਾਇਆ ਸੀ ਨਾ। ਅಯ್ಯੋ।
ਮੈਂ ਕਿਹਾ ਸੀ ਨਾ, ਫਿਰ ਉੱਥੇ ਚੱਲ ਜਾਣਾ। ਉਹ ਗੱਲ ਕੀਤੀ ਨਾ।
ਗਿਆ ਨਹੀਂ ਪਰ।
ਕਿਉਂ ਨਹੀਂ ਗਿਆ? ਸੂਈਆਂ ਫੜ, ਮੈਨੂੰ ਫੜਾ।
ਕਿਹੜੀ ਵਾਲੀ?
ਜੂੜੇ ਦੀਆਂ ਜਿਹੜੀਆਂ ਮੈਂ ਫੜਾਉਂਦੀ ਸੀ।
ਆ ਨਹੀਂ ਲੈਣੀਆਂ। ਹਾਈ। ਕਿੰਨੀ ਵਾਰ ਸੁਣੀ? ਓਏ ਨਾ ਕਰ। ਆਈ, ਪਾਪਾ ਨੂੰ ਕਹੋ ਅੱਖ ਚ ਵੱਜ ਜਾਣਾ, ਨਾ ਕਰ।
ਤੇ ਫੜਾ ਦੇ। ਇੱਕ ਫੜਾ ਦੇ ਬਸ, ਇਹ ਨਹੀਂ।
ਓਏ। ਆ।
ਕਈ ਤੇ ਵੈਸੇ ਐਵੇਂ ਖੜੋ। ਦਾਦੀ।
ਲੈ ਹਟ।
ਆ ਕੀ?
ਨਹੀਂ ਪੁੱਤ, ਰੁੜ ਜਾਣੀ।
ਲਓ ਜੀ, ਹੋ ਗਿਆ ਜੇ ਤਿਆਰ ਜੂੜਾ।
ਆਵੇ ਆਪੇ ਰੁੜ ਜਾਣੀ ਉਹ।
ਬਸ ਇਦਾਂ ਹੋਇਆ ਜੀ। ਵੇਲ ਜੀਆਂ ਨਿੱਕੀਆਂ ਨਿੱਕੀਆਂ ਬਰੀਕ ਬਰੀਕ ਇਕੱਠੀਆਂ ਵੱਖਰੀਆਂ ਕਰਕੇ ਤੇ ਬਾਅਦ ਚੋਂ ਆਇਆ ਗੋਲ
ਇੱਕ ਹੋਰ ਕਰਾਂਗੇ, ਮੰਮੀ ਨੂੰ ਉਹ ਦਿਖਾ।
ਮੈਂ ਤੇਰੇ ਪਾਪਾ ਦੇ ਤੂੰ ਖਾਈ ਆ, ਚੁੰਮਚੇ ਚ ਪਾ ਕੇ ਦੇਣੀ ਆ ਤੇ ਖਾਈ ਆ।
ਗੋਲ ਕਰ ਦਿੱਤਾ। ਹੁਣ ਰਹਿ ਗਿਆ ਜੀ ਇੱਕ ਹੋਰ, ਥੋੜੀ ਜਿਹੀ ਛੋਟੀ ਜਿਹੀ ਲੜਕੀ ਆ, ਉਹਦਾ ਬਣੇਗਾ ਹੁਣ।
ਅਰੇ।
ਲਓ ਜੀ, ਹੁਣ ਲੱਗੇ ਅਸੀਂ ਚਾਹ ਪੀਣ। ਨਾਲ ਅਸੀਂ ਬਣਾਏ ਨੇ ਆਲੂ ਰੋਲ। ਸਵੇਰੇ ਬਣਾਏ ਸੀ ਆਲੂ ਦੀ ਰੋਟੀਆਂ ਤੇ ਆਲੂ ਗਏ ਵੱਧ ਤੇ ਹੁਣ ਬਚਾਏ ਬੱਚਿਆਂ ਵਾਸਤੇ, ਸ਼ਾਮ ਵਾਸਤੇ ਆਲੂ ਬਚਾਏ ਤੇ ਹੁਣ ਆਲੂ ਰੋਲ ਬਣਾ ਕੇ ਨਾਲ ਪੀਵਾਂਗੇ ਚਾਹ।
ਵੱਧ ਗਏ ਨਹੀਂ, ਬਚਾਏ ਹੀ ਬੱਚਿਆਂ ਵਾਸਤੇ।
ਤੇ ਦੇਖੋ ਆਲੂ ਰੋਲ ਕਿੱਦਾਂ ਐਨ ਲਾਲ ਹੋ ਰਹੇ ਆ।
ਪਾਪਾ ਬਾਜਾ ਦੇ ਬਾ। ਪਾਪਾ ਬਾਜਾ ਦੇ।